ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹੋ ਆਇਓ ਆਪਾਂ ਬਈ ਹੁਣ ਪਹਿਲਾਂ ਤਾਂ ਮੁਰਗੇ ਖੋਲ ਦਈਏ। ਤੇ ਜਿਹੜੀ ਆਪਣੀ ਕਬੂਤਰੀ ਮੈਂ ਤੁਹਾਨੂੰ ਆਖਿਆ ਕੋਠੀ ਤੇ ਬਹਿ ਗਈ ਲਾਲ ਚੀਨੀ, ਘਰੇ ਨਹੀਂ ਆਈ ਬਈ, ਉਹ ਬੈਠੀ ਆ, ਆ ਬੈਠੀ ਆ ਬਈ, ਹੁਣ ਤਾਂ ਮਰੀ ਪਈ ਆ ਜਮਾ। ਤੇ ਆਏ ਨਾਲੇ ਕਬੂਤਰਾਂ ਨੂੰ ਵੀ ਦੇਖਦੇ ਆ, ਰੈਸ ਰੂਸ ਜਿੰਨਾ ਖਿੱਚੀ ਹੋਈ ਤਾਂ ਖੜ ਜਾਂਦੇ ਦਸ ਮਿੰਟ, ਨਹੀਂ ਛੱਡ ਦਾਂਗੇ ਬਈ। ਆਇਓ ਲੈ ਬਈ ਮੁਰਗੇ ਦਿੱਤੇ ਛੱਡ, ਆਇਓ ਆਇਓ। ਤੇ ਹੁਣ ਆਪਾਂ ਕਬੂਤਰਾਂ ਨੂੰ ਦੇਖ ਲਈਏ ਬਈ। ਲਓ ਬਈ ਛਤਰੀਆਂ ਛੁਤਰੀਆਂ ਆਪਾਂ ਲਾਤੀਆਂ, ਇੱਧਰ ਵੀ ਲਾਤੀ। ਤੇ ਆਇਓ ਹੁਣ ਕੱਢਦੇ ਆ ਕਬੂਤਰ ਬਈ। ਤੇ ਆਹ ਛਤਰੀ ਨੂੰ ਤਾਹਾਂ ਲਾ ਦਈਏ ਬਈ, ਫੇਰ ਕੱਢਦੇ ਆ ਕਬੂਤਰ। ਲਓ ਵੀ ਕੱਢ ਲਈਆਂ ਕਬੂਤਰੀਆਂ ਜਿਹੜੀਆਂ ਉੱਡਦੀਆਂ ਆਪਣੀਆਂ। ਤੇ ਇੱਕ ਆਹ, ਇੱਕ ਆਹ ਕਾਲੀ ਚੀਨੀ ਲੈ ਵੀ ਲਾਓ ਦਿਓ, ਲੈ ਇਹਨੂੰ ਵੀ ਛੱਡ। ਤੇ ਇੱਕ ਮਿੱਤਰੋ ਆਪਾਂ ਕੱਲ ਨਵਾਂ ਟਰੈਕਟਰ ਲਿਆਂਦਾ ਬਈ, ਸੋਨਾਲੀਕਾ, ਤੇ ਦੱਸਿਓ ਕਿਵੇਂ ਲੱਗਿਆ। ਲਓ ਬਈ ਲਾਉਗਨ ਨੇ ਕੱਢ ਲਈ ਖੱਟੀ ਕਾਲੀ ਵਾਲੀ ਟਿੱਕਾ ਚਿੱਟੀਆਂ ਦੀ। ਲੈ ਛੱਡ ਲਾਉਗਨ ਨੂੰ, ਲੈ ਇਹਨੂੰ ਫੜ, ਹੈ ਜ਼ੋਰ ਨਾਲ ਮਾਰਿਆ ਕਰ ਪੁੱਤ ਮਾੜਾ ਜਿਹਾ। ਚਾ ਗਈ ਬਈ, ਤੇ ਲੈ ਛੱਡ ਦੇ ਬਈ, ਚੱਕ ਬਈ। ਲੈ ਹੁਣ ਕਬੂਤਰ ਕੱਢ ਦਈਏ ਬਈ। ਲਓ ਬਈ ਆਹ ਕਬੂਤਰ ਆ ਚਿੱਟੀਆਂ ਦਾ, ਲੈ ਛੱਡ ਲਾਉਗਨ ਗਿਆ ਬਈ। ਆਪਾਂ ਛੱਡਤੇ ਬਈ ਪੰਜ ਜਾਨਵਰ ਆ ਫਿਰਦੇ ਆ ਦੇਖੋ। ਲੈ ਬਈ ਡੱਬਾ ਕੱਢ ਲਿਆ, ਛਤਰੀ ਤੇ ਬਿਠਾ ਦੇ ਬੋਝ ਕੇ ਦੇਣੇ ਇਹਨੂੰ ਬਾਈ ਆਪੇ। ਤੇ ਉਧਰਲੇ ਖੁੱਡਿਆਂ ਚੋਂ ਬੱਚੇ ਕੱਢ ਦਈਏ ਬਈ ਹੁਣ। ਲਓ ਬਈ ਬੱਚੇ ਬਿਠਾ ਦਈਏ ਛਤਰੀਆਂ ਤੇ। ਇੱਕ ਲਾਉਗਣ ਕੋਲੇ ਲੈ, ਲਾਉਗਣ ਬਿਠਾ ਇਹਨੂੰ। ਗਿਆ ਬਈ ਇਹ ਤਾਂ, ਤੇ ਇਹਨੂੰ ਵੀ ਛੱਡ ਦਈਏ, ਇਹ ਵੀ ਗਿਆ ਬਈ। ਚਲੋ ਦੇਖਦੇ ਆ ਬਈ ਹੋਰ ਕੱਢਦੇ ਆ ਕੋਈ। ਲਓ ਬਈ ਆਹ ਕਬੂਤਰੀ ਆਪਾਂ ਛੱਡੀ ਨਹੀਂ, ਹਲੇ ਰੋਕ ਕੇ ਛੱਡਾਂਗੇ ਬਈ, ਰਿਆਸ ਰੱਖੀ ਬੈਠੀ ਆ। ਚਲੋ ਖਾਲੀ ਹੋਊਗੀ ਜਦੋਂ ਫੇਰ ਛੱਡਦੇ ਆ। ਲਓ ਬਈ ਖੱਟੀਆਂ ਦੀ ਆਪਾਂ ਛੱਡਤੀ, ਰਿਆਸ ਰੱਖੀ ਬੈਠੀ ਸੀ ਪਹਿਲਾਂ ਤਾਂ ਕਰਕੇ ਲੇਟ ਛੱਡੀਏ। ਤੇ ਕਬੂਤਰ ਆਪਣੇ ਇੱਥੇ ਹੀ ਫਿਰਦੇ ਆ ਬਈ, ਇੱਕ ਤਾਂ ਆ ਫਿਰਦਾ ਤੇ ਇੱਕ ਆ ਜਾਂਦੀ ਬਈ, ਬਾਕੀ ਉਹ ਚਾਰ ਉੱਚੇ ਖੜੇ ਆ ਬਈ। ਇੱਕ ਇੱਕ ਮਿੰਟ ਤੇ ਆਉਣਗੇ ਕਬੂਤਰ ਆਪਣੇ ਬਈ, ਨੀਵੇਂ ਆ ਰਹੇ ਆ। ਇੱਕ ਤਾਂ ਆ ਜਾਂਦਾ ਤੇ ਬਾਕੀ ਆ ਫਿਰਦੇ ਆ ਚਾਰ।
ਇੱਕ ਬਾਈ ਬਾਹਰੋਂ ਆ ਰਿਹਾ ਸੀ ਚਿੱਟਾ ਜਿਹਾ ਜਾਨਵਰ, ਉਹ ਪਤਾ ਨਹੀਂ ਕਿੱਧਰ ਟੱਪ ਗਿਆ। ਆਪਣੇ ਤਾਂ ਆਹ ਫਿਰਦੇ ਆ ਬਈ ਪੰਜੇ। ਚਲੋ ਦੇਖਦੇ ਆ, ਲਾਗੇ ਬਈ ਦੁਬਾਰੇ ਚੜ੍ਹਨਾ। ਆ ਦੇਖੋ, ਟਾਈਮ ਹੋ ਗਿਆ ਬਈ ਬਾਰਾਂ ਦਾ ਤੇ ਜਾਨਵਰ ਆਪਣੇ ਫਿਰਦੇ ਆ। ਇੱਕ ਤਾਂ ਬਈ ਹਵਾ ਬਾਹਲੀ ਚੱਲੀ ਜਾਂਦੀ ਆ, ਖਿੱਚੀ ਫਿਰਦੀ ਆ ਕਬੂਤਰਾਂ ਨੂੰ ਤਾਂ। ਬਈ ਟਾਈਮ ਹੋ ਗਿਆ ਸਾਢੇ ਬਾਰਾਂ ਤੇ ਕਬੂਤਰ ਆਪਣੇ ਫਿਰਦੇ ਆ। ਹਵਾ ਬਾਹਲੀ ਚੱਲੀ ਜਾਂਦੀ ਇੱਕ ਤਾਂ ਬਈ, ਜ਼ੋਰ ਜਿਹਾ ਮਾਰੀ ਜਾਂਦੇ ਆ। ਲਓ ਬਈ, ਆਹ ਕਬੂਤਰੀ ਆਪਣੀ ਬਹਿ ਗਈ ਸੀ ਡੂਢ ਘੰਟੇ ਬਾਅਦ ਤੇ ਇਹਨੂੰ ਬਦਾਮ ਧਰ ਦਈਏ। ਇਹਦੀ ਹਲੇ ਦੂਜੀ ਉਡਾਈ ਸੀ ਬਈ। ਤੇ ਬਾਕੀ ਆਪਣੇ ਜਾਨਵਰ ਫਿਰਦੇ ਆ ਸਾਰੇ ਬਈ। ਇੱਕ ਮਿੰਟ ਦਿਖਾਉਣੇ ਆ ਤੁਹਾਨੂੰ। ਆ ਆ ਗਏ ਬਈ ਦੋ ਤਾਂ, ਤੇ ਇੱਕ ਹੋ ਜਾਂਦਾ ਤਿੰਨ, ਇੱਕ ਉਹ ਆ ਗਿਆ ਬਈ ਚਾਰ ਤੇ ਇੱਕ, ਯਾਨੀ ਕਿ ਪੰਜੇ ਫਿਰਦੇ ਆ ਬਈ ਹਾਲੇ। ਤੇ ਟਾਈਮ ਇੱਕ ਆ ਗਿਆ ਬਈ, ਟਾਈਮ ਹੋ ਗਿਆ ਪੌਣੇ ਇੱਕ ਦਾ ਬਈ। ਲਓ ਬਈ, ਟਾਈਮ ਹੋ ਗਿਆ ਇੱਕ ਦਾ। ਆਪਣਾ ਆਹ ਕਬੂਤਰ ਬਹਿ ਗਿਆ ਇੱਕ ਵਜੇ ਤੇ ਲਾ ਲਿਆ ਬਈ, ਬਾਕੀ ਫਿਰਦੇ ਆ। ਚਲੋ ਬਈ ਪਾਣੀ ਧਾਣੀ ਧਰੀਏ ਇਹਨੂੰ। ਆਹ ਕਬੂਤਰੀਆਂ ਵੀ ਬਈ ਆਪਣੀਆਂ ਬਹਿਣ ਆ ਗਈਆਂ। ਟਾਈਮ ਹੋ ਗਿਆ ਡੂਢ ਦਾ। ਚਲੋ ਜਦੋਂ ਬਹਿੰਦੀ ਆ ਦਿਖਾਉਣੇ ਆ ਤੁਹਾਨੂੰ। ਆਹ ਤਾਂ ਬਹਿ ਗਈ ਸੀ ਬਈ ਖੱਟੀ ਕਾਲੀ ਦੀ। ਇੱਕ ਕਬੂਤਰੀ ਹੋਰ ਬਹਿ ਗਈ ਬਈ ਆਪਣੀ ਇੱਕ ਚਾਲੀ ਤੇ, ਆਓ ਬੈਠੀ ਆ ਛਤਰੀ ਤੇ। ਚਲੋ ਲਾਉਣੇ ਆ ਇਹਨੂੰ। ਆ ਚਿੱਟੀਆਂ ਦੀ ਕਬੂਤਰੀ ਬੈਠੀ ਆ ਬਈ ਆਪਣੀ ਇੱਕ ਚਾਲੀ ਤੇ ਹੁਣ, ਤੇ ਇਹਨੂੰ ਪਾਣੀ ਧਾਣੀ ਧਰਦੇ ਆ ਬਸ। ਟਾਈਮ ਹੋ ਗਿਆ ਬਈ ਦੋ ਵੱਜਣ ਚ ਰਹਿ ਗਏ ਪੰਜ ਮਿੰਟ। ਕਬੂਤਰੀਆਂ ਆਪਣੀਆਂ ਫੇਰ ਆ ਗਈਆਂ ਬੈਠਣ, ਦੋ ਰਹਿ ਗਈਆਂ। ਕਿੱਧਰ ਟੱਪ ਗਈਆਂ? ਤੇ ਇੱਕ ਉਹ ਸੀ ਬਈ, ਇੱਕ ਆ ਸੀ। ਚਲੋ ਦੇਖਦੇ, ਮੈਨੂੰ ਲੱਗਦਾ ਇਹ ਤਾਂ ਬਹਿ ਗਈ। ਨਾ ਹਲ ਤਾਂ ਬਈ। ਲਓ ਬਈ, ਕਬੂਤਰ ਵੀ ਪਾਣੀ ਖਿੱਚ ਗਿਆ, ਇਹਨੂੰ ਵੀ ਧਰਤੇ ਬਦਾਮ। ਤੇ ਦੋ ਕਬੂਤਰੀਆਂ ਆਪਣੀਆਂ ਫਿਰਦੀਆਂ ਬਈ ਹਲੇ, ਦਿਖਾਉਣੇ ਆ ਤੁਹਾਨੂੰ ਇੱਕ ਮਿੰਟ। ਇੱਕ ਤਾਂ ਆ ਜਾਂਦੀ ਹੈ, ਨੀਵੀਂ ਹੋ ਰਹੀ ਹੈ ਹੁਣ ਤਾਂ। ਤੇ ਇੱਕ ਬਈ ਇਹਦੇ ਪਿੱਛੇ ਉਹ ਆਉਂਦੀ। ਲਓ ਬਈ, ਆਹ ਕਬੂਤਰੀਆਂ ਵੀ ਕੱਢਦੇ ਆ ਹੁਣ।
ਖੜ ਜਾ, ਹੌਲੀ ਜਿਹੀ ਛੱਡਾਂਗੇ, ਛਤਰੀ ਤੇ ਬੈਠ ਜੂਗੀ, ਨਿਗਾਹ ਪੈ ਜਾਣ ਦੇ ਜੀ। ਚਲੋ ਬਈ ਗਈ ਇਹ ਇਹ ਗਈ ਬਈ ਇਹ ਤਾਂ। ਦੂਜੀ ਫੜ ਓਏ। ਆ ਸ਼ਾਹ ਅੱਖੀ ਨੂੰ ਵੀ ਛੱਡਦੇ ਆ ਬਈ ਹੌਲੀ ਜਿਹੀ, ਦੇਖਦੇ ਆ। ਇਹ- ਇਹ- ਇਹ ਵੀ ਗਈ ਬਈ, ਉੱਡ ਗਈਆਂ ਬਈ ਦੋਹੇ। ਇੱਕ ਆ ਜਾਂਦੀ ਹੈ ਸ਼ਾਹ ਕਉ ਮੋਜੀ ਤਾਂ ਆ ਜਾਂਦੀ ਆ। ਆ ਕਾਲੀ ਚੀਨੀ ਬਈ ਜਿਹੜੀ ਪਿੱਛੇ ਵੀ ਖੜੀ ਆ, ਆਹ ਦੋ ਦਸ ਤੇ ਬਹਿ ਗਈ ਬਈ ਇਹ, ਤੇ ਇੱਕ ਰਹਿ ਗਈ ਆਪਣੀ ਕਬੂਤਰੀ ਤੜਕੇ ਵਾਲੀ। ਤਾਂ ਦੋ ਹੁਣ ਛੱਡੀਆਂ ਸੀ ਜਿਹੜੀ, ਇੱਕ ਮੋਜੀ ਤੇ ਇੱਕ ਦੂਜੀ, ਉਹ ਵੀ ਫਿਰਦੀਆਂ ਨੇ ਬਈ। ਇੱਕ ਤੜਕੇ ਵਾਲੀ ਰਹਿ ਗਈ ਜਿਹੜੀ ਤੜਕੇ ਛੱਡੀ ਸੀਗੀ, ਉਹ ਆਉਂਦੀਆਂ ਬਈ ਦੋਹੇ। ਲਓ ਬਈ, ਆਹ ਕਬੂਤਰੀ ਬਹਿ ਗਈ ਸੀ ਆਪਣੀ ਸਵਾ ਦੋ ਵਜੇ ਬਈ, ਤੇ ਇੱਧਰ ਮੋਜੀ ਫਿਰਦੀ ਆ, ਲਾਉਣ ਲੱਗ ਰਿਹਾ ਭੜਕਾਉਣ ਆ ਫਿਰਦੀ ਆ, ਤੇ ਇੱਕ ਬਹਿ ਗਈ ਬਈ ਸ਼ਾਹ ਅੱਖੀ। ਇਹਨਾਂ ਨੂੰ ਬਦਾਮ ਧਰ ਦਈਏ। ਆਇਆ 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 ਆਇਆ। ਤੇ ਮੋਜੀ ਬਈ ਆਪਣੀ ਹਲੇ ਫਿਰਦੀ ਆ, ਆ ਫਿਰਦੀ, ਬਿਠਾਉਣੇ ਆ ਇਹਨੂੰ। ਇਹ ਤਾਂ ਬਈ ਸੱਚ ਲਾਲ ਚੀਨੀ ਹੈ ਜਿਹੜੀ ਆਪਣੀ ਉਹ ਸੀਗੀ, ਮੋਜੀ ਤਾਂ ਇੱਧਰ ਬਾਗੀ। ਇੱਕ ਮਿੰਟ ਦਿਖਾਉਣੇ ਆ ਤੁਹਾਨੂੰ। ਇਹ ਇਹ ਮੈਨੂੰ ਲੱਗਦਾ ਇਹ ਵੀ ਹੁਣ ਛਤਰੀ ਤੇ ਬੈਠੂਗੀ ਬਈ, ਜਿਹੜੀ ਕੱਲ ਦੀ ਕੋਠੀ ਤੇ ਬੈਠੀ ਆ ਉਹ ਆ ਇਹ। ਇਹ ਚਲੋ ਭੜਕਾ ਕੇ ਦੇਖਦੇ ਆ ਬਈ ਜੇ ਬਹਿੰਦੀ ਆ। ਲਓ ਬਾਈ, ਮੋਜੀ ਤਾਂ ਆ ਗਈ ਸੀ ਬਾਈ, ਤੇ ਉਹ ਨਹੀਂ ਆਈ, ਉਹ ਉੱਥੇ ਬੈਠੀ ਆ। ਦੇਖ ਕਿਵੇਂ ਪੱਲੇ ਸਿੱਟੀ ਬੈਠੀ ਆ, ਜਮਾਂ ਮਰੀ ਪਈ ਆ ਹੁਣ ਤਾਂ। ਚਲੋ ਫੜਾਂਗੇ ਅੱਜ ਤਾਂ ਕਿਸੇ ਲੋਟੇ ਨੂੰ। ਲਓ ਵੀ ਮਿੱਤਰੋ, ਲਾਲ ਚੀਨੀ ਵੀ ਫੜ ਲਈ ਬਾਈ, ਦੋ ਦਿਨਾਂ ਬਾਅਦ ਹੱਥ ਆਈ ਆ, ਜਮਾਂ ਮਰੀ ਪਈ ਆ ਬਾਈ ਹੁਣ ਤਾਂ। ਉਹ ਛੱਡਦੇ ਆ ਇਹਨੂੰ ਵੀ। ਲਓ ਬਾਈ, ਇਹਨਾਂ ਨੂੰ ਦਾਣੇ ਦੂਣੇ ਖਵਾ ਤੇ, ਤੇ ਹੁਣ ਇਹਨਾਂ ਨੂੰ ਉਧਰ ਖੁੱਡੇ ਛੱਡ ਦਈਏ ਬਾਈ। ਚੱਲ ਲਓ ਬਈ, ਛੱਡਤੀਆਂ ਇਹ ਤਾਂ। ਲਓ ਬਾਈ, ਕੁੱਜੇ ਲਿਆਂਦੇ ਆ ਕਬੂਤਰਾਂ ਵਾਸਤੇ ਪਾਣੀ ਪਾਉਣ ਨੂੰ। ਆ ਉੱਤੇ ਦੇ ਛਾਤੀ ਹੈ ਵੀ ਬਿੱਠ ਬੁੱਠ ਨਾ ਪਵੇ, ਤੇ ਆ ਕੁੱਕੜਾਂ ਵਾਸਤੇ ਲਿਆਂਦਾ ਬਈ। ਤੇ ਇਹਨਾਂ ਨੂੰ ਬਾਈ ਭਿਉਂ ਕੇ ਧਰ ਦਿੰਨੇ ਆ, ਜਿਹੜਾ ਪਾਣੀ ਪੀਣਾ ਹੋਊਗਾ ਪੀ ਲੈਣਗੇ। ਤੇ ਇੱਧਰ ਬਾਈ ਮੁਰਗੇ ਤਾੜ ਤੇ, ਤੇ ਕਬੂਤਰਾਂ ਦਾ ਪਾਣੀ ਪੂਣੀ ਚੱਕ ਦਿੰਨੇ ਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਵੀਡੀਓ ਕਿਵੇਂ ਲੱਗੀ। ਹੋਰ ਵੀਡੀਓ ਦੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।